ਦੋਸਤੋ, ਅੱਜ ਅਸੀਂ ਤਿਆਰ ਕਰ ਰਹੇ ਹਾਂ ਬਿਨਾਂ ਅੰਡੇ ਤੋਂ ਇੱਕਦਮ ਬੇਕਰੀ ਸਟਾਈਲ ਟੂਟੀ ਫਰੂਟੀ ਕੇਕ। ਦੋਸਤੋ, ਇੱਕ ਵਾਰ ਇਹ ਕੇਕ ਖਾਣ ਤੋਂ ਬਾਅਦ ਤੁਸੀਂ ਇਸ ਕੇਕ ਦੇ ਆਦੀ ਹੋ ਜਾਵੋਗੇ, ਕਿਉਂਕਿ ਇੱਕ ਤਾਂ ਇਹ ਬਣ ਵੀ ਬਹੁਤ ਸਵਾਦਿਸ਼ਟ ਅਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਜਾਵੇਗਾ। ਜਿਨ੍ਹਾਂ ਵੀ ਵੀਰਾਂ, ਭੈਣਾਂ, ਦੋਸਤਾਂ, ਮਿੱਤਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਜੋ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਪਹੁੰਚ ਜਾਵੇ ਜੀ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel capitals food ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਇੱਕ ਰੈਕਟੈਂਗਲ ਮੋਲਡ ਨੂੰ ਚੰਗੀ ਤਰ੍ਹਾਂ ਤੇਲ ਦੇ ਨਾਲ ਗਰੀਸ ਕਰਾਂਗੇ। ਦੋਸਤੋ, ਇਸ ਨੂੰ ਆਪਾਂ ਗਰੀਸ ਚੰਗੀ ਤਰ੍ਹਾਂ ਕਰ ਲਵਾਂਗੇ ਤਾਂ ਜੋ ਆਪਣਾ ਕੇਕ ਇਸ ਦੇ ਵਿੱਚ ਨਾ ਚਿਪਕੇ, ਤੇ ਉਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਬਟਰ ਪੇਪਰ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਵਾਂਗੇ। ਇੱਥੇ ਅਸੀਂ ਇੱਕ ਬਾਉਲ ਦੇ ਵਿੱਚ ਪਾਵਾਂਗੇ ਇੱਕ ਸੌ ਵੀਹ ਗ੍ਰਾਮ ਦਹੀਂ। ਦੋਸਤੋ, ਦਹੀਂ ਜ਼ਿਆਦਾ ਖੱਟਾ ਨਹੀਂ ਲੈਣਾ, ਤਾਜ਼ਾ ਦਹੀਂ ਦਾ ਇਸਤੇਮਾਲ ਕਰਨਾ। ਤੇ ਨਾਲ ਹੀ ਅਸੀਂ ਪਾਵਾਂਗੇ ਸੌ ਗ੍ਰਾਮ ਪੀਸੀ ਹੋਈ ਚੀਨੀ। ਦੋਸਤੋ, ਇਹ ਚੀਨੀ ਨੂੰ ਤੁਸੀਂ ਅਗਰ ਆਪਣੇ ਘਰ ਦੇ ਵਿੱਚ ਪੀਸ ਲਵੋਗੇ ਤਾਂ ਬਹੁਤ ਵਧੀਆ ਰਿਜ਼ਲਟ ਮਿਲੇਗਾ। ਤੇ ਨਾਲ ਹੀ ਅਸੀਂ ਪਾਵਾਂਗੇ ਸੌ ਗ੍ਰਾਮ ਤੇਲ। ਦੋਸਤੋ, ਇੱਥੇ ਤੇਲ ਤੁਸੀਂ ਬਗੈਰ ਸਮੈਲ ਤੋਂ ਕਨੋਲਾ, ਓਲਿਵ ਆਇਲ ਜਾਂ ਫਿਰ ਸੂਰਜਮੁਖੀ ਦਾ ਤੇਲ ਵੀ ਵਰਤ ਸਕਦੇ ਹੋ। ਇਹ ਸਾਰੇ ਮਿਕਸਰ ਨੂੰ ਆਪਾਂ ਇੱਕ ਵਿਸਕਰ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੋ ਤੋਂ ਤਿੰਨ ਮਿੰਟ ਦੇ ਵਿੱਚ ਹੀ ਆਪਣਾ ਮਿਕਸਰ ਬਣ ਕੇ ਬਿਲਕੁਲ ਤਿਆਰ ਹੋ ਜਾਵੇਗਾ। ਹੁਣ ਅਸੀਂ ਇਸ ਨੂੰ ਇੱਕ ਸਾਈਡ ਤੇ ਰੱਖਾਂਗੇ। ਅਸੀਂ ਇੱਕ ਸੌ ਪੱਚੀ ਗ੍ਰਾਮ ਮੈਦੇ ਨੂੰ ਇੱਕ ਛਾਨਣੀ ਦੇ ਵਿੱਚ ਪਾਇਆ ਤੇ ਉਸ ਦੇ ਵਿੱਚ ਪਾਵਾਂਗੇ ਢਾਈ ਗ੍ਰਾਮ ਬੇਕਿੰਗ ਪਾਊਡਰ ਤੇ ਸਵਾ ਗ੍ਰਾਮ ਪਾਵਾਂਗੇ ਬੇਕਿੰਗ ਸੋਡਾ ਤੇ ਦੋ ਚੁਟਕੀਆਂ ਪਾਵਾਂਗੇ ਨਮਕ ਦੀਆਂ। ਨਮਕ ਪਾ ਕੇ ਆਪਾਂ ਇਹ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ ਤਾਂ ਜੇ ਉਸ ਦੇ ਵਿੱਚ ਕੁਛ ਨਾ ਰਹੇ ਤੇ ਆਪਣਾ ਕੇਕ ਇੱਕਦਮ ਬਣ ਕੇ ਵਧੀਆ ਤਿਆਰ ਹੋਵੇ। ਇਸ ਨੂੰ ਛਾਣਨ ਤੋਂ ਬਾਅਦ ਅਸੀਂ ਕੀ ਕਰਨਾ, ਇੱਕ ਸਪੈਚੂਲੇ ਦੀ ਮਦਦ ਦੇ ਨਾਲ ਇਹ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਜੋ ਸਾਰੀਆਂ ਸੁੱਕੀਆਂ ਜੋ ਆਪਣੀਆਂ ਚੀਜ਼ਾਂ ਨੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਲਓ, ਸਪੈਚੂਲੇ ਦੀ ਮਦਦ ਦੇ ਨਾਲ ਆਪਾਂ ਇਸ ਨੂੰ ਵੀ ਮਿਕਸ ਕਰਕੇ ਇੱਕ ਸਾਈਡ ਤੇ ਰੱਖ ਲਵਾਂਗੇ। ਦੋਸਤੋ, ਇਸ ਕੇਕ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰੋ। ਤੇ ਹੁਣ ਅਸੀਂ ਕੀ ਕਰਨਾ, ਥੋੜ੍ਹੇ ਜਿਹੇ ਮੈਦੇ ਦੇ ਵਿੱਚ ਅੱਧਾ ਕੱਪ ਅਸੀਂ ਟੂਟੀ ਫਰੂਟੀ ਲਈ ਆ, ਕਿਉਂਕਿ ਆਪਾਂ ਟੂਟੀ ਫਰੂਟੀ ਕੇਕ ਬਣਾ ਰਹੇ ਹਾਂ, ਤੇ ਉਸ ਮੈਦੇ ਦੇ ਵਿੱਚ ਆਪਾਂ ਇਸ ਟੂਟੀ ਫਰੂਟੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੋਸਤੋ, ਇਸ ਨਾਲ ਆਪਾਂ ਜੋ ਟੂਟੀ ਫਰੂਟੀ ਕੇਕ ਦੇ ਵਿੱਚ ਪਾਵਾਂਗੇ ਤਾਂ ਉਹ ਥੱਲੇ ਨਹੀਂ ਬੈਠੇਗੀ, ਆਪਾਂ ਜਿੱਥੇ ਉਸ ਨੂੰ ਛੱਡ ਦੇਵਾਂਗੇ ਉੱਥੇ ਹੀ ਰਹੇਗੀ। ਇਸ ਨੂੰ ਵੀ ਹੁਣ ਆਪਾਂ ਇੱਕ ਸਾਈਡ ਤੇ ਰੱਖ ਦੇਵਾਂਗੇ। ਹੁਣ ਜੋ ਆਪਾਂ ਪਹਿਲਾਂ ਬੈਟਰ ਤਿਆਰ ਕੀਤਾ ਸੀ, ਉਸ ਦੇ ਵਿੱਚ ਪਾਵਾਂਗੇ ਪੰਜ ਤੋਂ ਸੱਤ ਤੁਪਕੇ ਵਨੀਲਾ ਐਸੈਂਸ ਦੇ। ਵਨੀਲਾ ਐਸੈਂਸ ਪਾਉਣ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਇਸ ਆਪਣੇ ਕੇਕ ਨੂੰ ਬਿਲਕੁਲ ਬਾਜ਼ਾਰ ਵਰਗਾ ਰੰਗ ਦੇਣ ਦੇ ਲਈ ਪਾਵਾਂਗੇ ਦੋ ਤੋਂ ਤਿੰਨ ਤੁਪਕੇ ਪੀਲੇ ਫੂਡ ਕਲਰ ਦੇ। ਪੀਲਾ ਫੂਡ ਕਲਰ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਵਿਸਕਰ ਦੇ ਨਾਲ ਇੱਕ ਵਾਰ ਫਿਰ ਤੋਂ ਦੁਬਾਰਾ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ, ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਅਸੀਂ ਕੀ ਕਰਨਾ, ਜੋ ਆਪਾਂ ਪਹਿਲਾਂ ਮੈਦੇ ਦੇ ਵਿੱਚ ਆਪਾਂ ਹੋਰ ਸੁੱਕੀਆਂ ਵਸਤੂਆਂ ਮਿਕਸ ਕਰਕੇ ਰੱਖੀਆਂ ਸੀ, ਉਹਨਾਂ ਨੂੰ ਇਸ ਦੇ ਵਿੱਚ ਪਾਉਂਦੇ ਜਾਵਾਂਗੇ ਅਤੇ ਹੌਲੀ ਹੌਲੀ ਮਿਕਸ ਕਰਦੇ ਜਾਵਾਂਗੇ। ਦੋਸਤੋ, ਇੱਥੇ ਇੱਕ ਗੌਰ ਰੱਖਣੀ ਆ ਕਿ ਇਸ ਨੂੰ ਆਪਾਂ ਇੱਕ ਪਾਸੇ ਹੀ, ਯਾਨੀ ਕਿ ਇੱਕ ਡਾਇਰੈਕਸ਼ਨ ਦੇ ਵਿੱਚ ਹੀ ਘੁਮਾਉਣਾ, ਇਸ ਦੇ ਵਿੱਚ ਆਪਾਂ ਏਅਰ ਯਾਨੀ ਕਿ ਹਵਾ ਕ੍ਰੀਏਟ ਕਰਨੀ ਹੈ। ਅਤੇ ਇੱਕ ਤੋਂ ਦੋ ਮਿੰਟ ਬਾਅਦ ਅਸੀਂ ਇਸ ਨੂੰ ਹਿਲਾਉਂਦੇ ਜਾਵਾਂਗੇ ਤਾਂ ਜੋ ਆਪਣਾ ਬੈਟਰ ਚੰਗੀ ਤਰ੍ਹਾਂ ਫਲਫੀ ਹੋ ਜਾਵੇ। ਅਤੇ ਉਸ ਤੋਂ ਬਾਅਦ ਅਸੀਂ ਕੀ ਕਰਨਾ, ਇੱਕ ਸਪੈਚੂਲੇ ਦੀ ਮਦਦ ਦੇ ਨਾਲ ਸਿਰਫ ਅੱਧੇ ਮਿੰਟ ਦੇ ਲਈ ਇਸ ਨੂੰ ਆਪਾਂ ਇੱਕ ਹੀ ਦਿਸ਼ਾ ਦੇ ਵਿੱਚ ਫਿਰ ਦੁਬਾਰਾ ਤੋਂ ਮਿਕਸ ਕਰਾਂਗੇ। ਲਓ, ਕੇਕ ਦੇ ਲਈ ਆਪਣਾ ਬੈਟਰ ਬਣ ਕੇ ਬਿਲਕੁਲ ਦੋ ਤੋਂ ਤਿੰਨ ਮਿੰਟ ਦੇ ਵਿੱਚ ਹੀ ਤਿਆਰ ਹੋ ਜਾਵੇਗਾ। ਉੱਧਰੋਂ ਅਸੀਂ ਆਪਣੇ ਓਵਨ ਨੂੰ ਵੀ ਇੱਕ ਸੌ ਅੱਸੀ ਡਿਗਰੀ 'ਤੇ ਅਸੀਂ ਪ੍ਰੀ ਹੀਟ ਕਰਨ ਦੇ ਲਈ ਰੱਖ ਦਿੱਤਾ। ਅਤੇ ਹੁਣ ਆਪਾਂ ਕੀ ਕਰਨਾ, ਜੋ ਆਪਾਂ ਰੈਕਟੈਂਗਲ ਮੋਲਡ ਗਰੀਸ ਕਰਕੇ ਰੱਖਿਆ ਸੀ ਤੇਲ ਦੇ ਨਾਲ, ਉਸ ਦੇ ਵਿੱਚ ਇਸ ਤੇ ਬੈਟਰ ਨੂੰ ਆਪਾਂ ਅੱਧਾ ਪਾ ਦੇਵਾਂਗੇ। ਅੱਧਾ ਪਾਉਣ ਤੋਂ ਬਾਅਦ ਅਸੀਂ ਉਸ ਦੇ ਵਿੱਚ ਟੂਟੀ ਫਰੂਟੀ ਪਾ ਦੇਵਾਂਗੇ, ਜਾਂ ਤਾਂ ਜੋ ਆਪਣੀ ਟੂਟੀ ਫਰੂਟੀ ਥੱਲੇ ਨਾ ਜਾਵੇ, ਉੱਪਰ ਹੀ ਰਹੇ। ਅਤੇ ਉਸ ਤੋਂ ਬਾਅਦ ਅਸੀਂ ਜੋ ਸਾਡੇ ਕੋਲ ਬਚਦੀ ਟੂਟੀ ਫਰੂਟੀ ਸੀ ਆਪਣੇ ਬੈਟਰ ਦੇ ਵਿੱਚ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ, ਇਸ ਤਰ੍ਹਾਂ ਮਿਕਸ ਕਰਕੇ ਅਸੀਂ ਇਹ ਬਾਕੀ ਬਚਦਾ ਜੋ ਆਪਣਾ ਬੈਟਰ ਹੈ ਉਹ ਵੀ ਆਪਣੇ ਇਸ ਮੋਲਡ ਦੇ ਵਿੱਚ ਪਾ ਦੇਵਾਂਗੇ। ਅਤੇ ਮੋਲਡ ਦੇ ਵਿੱਚ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਟੈਪ ਕਰਾਂਗੇ, ਯਾਨੀ ਕਿ ਹਿਲਾਵਾਂਗੇ ਤਾਂ ਜੋ ਇਸ ਦੇ ਵਿੱਚ ਕੋਈ ਜਗ੍ਹਾ ਖਾਲੀ ਨਾ ਰਹੇ, ਆਪਣੇ ਕੇਕ ਦੇ ਵਿੱਚ ਬਬਲਸ ਨਾ ਬਣਨ ਅਤੇ ਇੱਕਦਮ ਪਰਫੈਕਟ ਆਪਣਾ ਬਾਜ਼ਾਰ ਵਰਗਾ ਟੂਟੀ ਫਰੂਟੀ ਕੇਕ ਬਣ ਕੇ ਤਿਆਰ ਹੋਵੇ। ਉਸ ਤੋਂ ਬਾਅਦ ਅਸੀਂ ਇਸ ਨੂੰ ਇੱਕ ਸੌ ਅੱਸੀ ਡਿਗਰੀ 'ਤੇ ਜੋ ਆਪਾਂ ਓਵਨ ਪ੍ਰੀ ਹੀਟ ਕਰਨ ਦੇ ਲਈ ਰੱਖਿਆ, ਉਸ ਦੇ ਵਿੱਚ ਤੀਹ ਮਿੰਟ ਦੇ ਲਈ ਬੇਕ ਕਰਾਂਗੇ। ਦੇਖੋ ਦੋਸਤੋ, ਤੀਹ ਮਿੰਟ ਤੋਂ ਬਾਅਦ ਆਪਣਾ ਟੂਟੀ ਫਰੂਟੀ ਕੇਕ ਇੱਕਦਮ ਬਣ ਕੇ ਤਿਆਰ ਹੈ। ਅਤੇ ਅਸੀਂ ਇੱਕ ਟੁੱਥਪਿਕ ਦੀ ਮਦਦ ਦੇ ਨਾਲ ਉਸ ਦੇ ਵਿੱਚ ਟੁੱਥਪਿਕ ਲਗਾ ਕੇ ਦੇਖਾਂਗੇ। ਅਗਰ ਬੈਟਰ ਤੁਹਾਡੇ ਹੱਥ ਨੂੰ ਲੱਗੇ ਤਾਂ ਕੇਕ ਥੋੜ੍ਹਾ ਜਿਹਾ ਆਪਣਾ ਕੱਚਾ, ਅਤੇ ਆਪਣਾ ਕੇਕ ਬਿਲਕੁਲ ਬਣ ਕੇ ਰੈਡੀ ਹੈ। ਹੁਣ ਅਸੀਂ ਇਸ ਨੂੰ ਡੀਮੋਲਡ ਕੀਤਾ। ਡੀਮੋਲਡ ਕਰਨ ਤੋਂ ਬਾਅਦ ਅਸੀਂ ਉਸ ਦੇ ਉੱਪਰ ਜੋ ਆਪਣੇ ਬਟਰ ਪੇਪਰ ਲੱਗਿਆ ਸੀ ਉਸ ਨੂੰ ਅਸੀਂ ਉਤਾਰ ਦੇਵਾਂਗੇ। ਬਟਰ ਪੇਪਰ ਉਤਾਰਨ ਤੋਂ ਬਾਅਦ ਅਸੀਂ ਇਸ ਨੂੰ ਸਿੱਧਾ ਕਰਾਂਗੇ। ਸਿੱਧਾ ਕਰਨ ਤੋਂ ਬਾਅਦ ਦੇਖੋ, ਆਪਣਾ ਟੂਟੀ ਫਰੂਟੀ ਕੇਕ ਇੱਕਦਮ ਬਾਜ਼ਾਰ ਵਰਗਾ ਬਣ ਕੇ ਬਿਲਕੁਲ ਤਿਆਰ ਹੈ, ਠੰਡਾ ਹੋ ਚੁੱਕਿਆ। ਹੁਣ ਅਸੀਂ ਇਸ ਨੂੰ ਇੱਕ ਬ੍ਰੈਡ ਕਟਰ ਦੀ ਮਦਦ ਦੇ ਨਾਲ ਇਸ ਦੇ ਛੋਟੇ ਛੋਟੇ ਪੀਸ ਕੱਟ ਲਵਾਂਗੇ। ਦੋਸਤੋ, ਇੱਥੇ ਤੁਸੀਂ ਪੀਸ ਆਪਦੇ ਹਿਸਾਬ ਦੇ ਨਾਲ, ਆਪਣੀ ਮਰਜ਼ੀ ਦੇ ਨਾਲ ਵੀ ਕਰ ਸਕਦੇ ਹੋ ਤੇ ਮੈਂ ਇਸ ਤਰ੍ਹਾਂ ਇਸ ਦੇ ਥੋੜ੍ਹੇ ਜਿਹੇ ਪਤਲੇ ਸਲਾਈਸ ਕੀਤੇ ਹੈ। ਦੇਖੋ, ਇਸ ਤਰ੍ਹਾਂ ਤੁਸੀਂ ਇਸ ਕੇਕ ਨੂੰ ਆਪਣੇ ਘਰ ਦੇ ਵਿੱਚ ਚਾਹ ਦੇ ਨਾਲ ਜਾਂ ਬੱਚਿਆਂ ਦੇ ਟਿਫਨ ਦੇ ਵਿੱਚ ਜਦੋਂ ਵੀ ਮਰਜ਼ੀ ਤੁਹਾਡਾ ਦਿਲ ਕਰੇ ਆਨੰਦ ਲੈ ਸਕਦੇ ਹੋ। ਦੋਸਤੋ, ਇਸ ਤਰ੍ਹਾਂ ਦੀਆਂ ਰੈਸਪੀਆਂ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਆ ਕਰੋ। ਬਾਜ਼ਾਰ ਦੇ ਨਾਲੋਂ ਵੀ ਵਧੀਆ ਤੁਸੀਂ ਕੇਕ ਆਪਣੇ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਹੋ। ਦੇਖੋ, ਇੱਕਦਮ ਨਰਮ ਸਪੰਜੀ ਕੇਕ ਬਣ ਕੇ ਬਿਲਕੁਲ ਤਿਆਰ ਹੈ। ਦੇਖੋ, ਇਸ ਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰੋ ਜੀ। ਹਾਂਜੀ ਦੋਸਤੋ, ਇਹ ਟੂਟੀ ਫਰੂਟੀ ਕੇਕ ਦੀ ਰੈਸਪੀ ਕਿਵੇਂ ਲੱਗੀ, ਪਲੀਜ਼ ਕਮੈਂਟ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹੋਰ ਨਵੇਂ ਨਵੇਂ ਵੀਡੀਓ ਦੇਖਣ ਦੇ ਲਈ ਰਹੀ ਜੁੜੇ ਰਹੋ CAPITAL'S FOOD ਦੇ ਨਾਲ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।